ਅਗਲੀ ਗੱਲਬਾਤ ਦੋਸਤੋ, Toronto ਦੇ ਵਿੱਚ ਜਿਹੜੀ 74%, 74% ਵਾਧਾ ਹੋਇਆ ਜਿਹੜੀਆਂ ਗਨ ਫਾਇਰ ਇੰਸੀਡੈਂਟਸ ਦੇ ਵਿੱਚ, ਗੋਲੀਬਾਰੀ ਦੀਆਂ ਘਟਨਾਵਾਂ ਦੇ ਵਿੱਚ, ਜੇਕਰ ਇਹਦਾ ਮੁਕਾਬਲਾ ਇਸੇ ਸਮੇਂ ਦੇ ਨਾਲ ਪਿਛਲੇ ਸਾਲ ਦੇ ਵਿੱਚ ਕੀਤਾ ਜਾਵੇ। ਪੁਲਿਸ ਨੇ ਇਹ ਕਿਹਾ ਵੀਰਵਾਰ ਨੂੰ ਕਿ ਉਹਨਾਂ ਨੇ ਆਇਡੈਂਟੀਫਾਈ ਕੀਤੇ ਆ ਕਿ ਕੁਝ ਜਿਹੜੇ ਮਤਲਬ ਚਿੰਤਾ ਪੈਦਾ ਕਰਨ ਵਾਲੇ ਰੁਝਾਨ ਨੇ ਜਿਹੜੇ ਵਾਇਲੈਂਸ ਵੱਲ ਨੂੰ ਜਾ ਰਹੇ ਆ। ਉਹ ਕਹਿੰਦੇ ਸਾਨੂੰ ਪਤਾ ਆ ਕਿ ਜਿਹੜੀਆਂ ਸ਼ੂਟਿੰਗਸ ਹੋਈਆਂ ਆ, ਜਿਹੜੇ ਦੁਖਾਂਤ ਵਾਪਰੇ ਆ Toronto ਦੇ ਵਿੱਚ, ਲਗਾਤਾਰ ਇਹਦਾ ਬਹੁਤ ਡੂੰਘਾ ਅਸਰ ਪੈ ਰਿਹਾ ਸਿਟੀ ਦੇ ਉੱਤੇ। ਡਿਪਟੀ ਚੀਫ ਰੌਬ ਜੌਨਸਨ ਨੇ, ਉਹਨਾਂ ਨੇ ਇਹ ਕਿਹਾ ਨਿਊਜ਼ ਕਾਨਫਰੰਸ ਦੇ ਵਿੱਚ, ਉਹ ਕਹਿੰਦੇ ਮੈਂ ਅਸ਼ੋਰ ਕਰਨਾ ਚਾਹੁੰਦਾ ਆ ਕਿ ਜਿਹੜੀਆਂ ਸਾਡੀਆਂ ਕਮਿਊਨਿਟੀਜ਼ ਨੇ ਉਹ ਗਨ ਕ੍ਰਾਈਮ ਨੂੰ ਐਡਰੈਸ ਕਰ ਰਹੀਆਂ, ਸਾਡੀ ਟੌਪ ਪ੍ਰਾਇਓਰਿਟੀ ਆ ਜਿਹੜਾ ਸਾਡੀਆਂ ਸਰਵਿਸ ਦੇ ਲਈ ਤੇ ਸਾਡਾ ਹਰ ਇੱਕ ਜਿਹੜਾ ਯਤਨ ਹੋ ਰਿਹਾ ਆ ਉਹਦੀ ਜਿਹੜੀ ਸ਼ੂਟਿੰਗ ਆ ਉਹਨੂੰ ਰੋਕਣ ਦੇ ਲਈ ਤੇ ਜਿਹੜੀ ਅਸੀਂ ਇਨਵੈਸਟੀਗੇਸ਼ਨ ਜਿਹੜੀ ਆ ਹਰ ਇੱਕ ਮਾਮਲੇ ਦੀ ਕਰ ਰਹੇ ਹਾਂ। ਪੁਲਿਸ ਇਹ ਵੀ ਗੱਲ ਵੱਲ ਧਿਆਨ ਦੇ ਰਹੀ ਹੈ ਕਿ ਬਹੁਤੇ ਜਿਹੜੀਆਂ ਘਟਨਾਵਾਂ ਨੇ ਇਹਦੀਆਂ ਬੰਦੂਕਾਂ ਦੇ ਨਾਲ ਹੋ ਰਹੀਆਂ, ਜਿੱਥੇ ਕਿ ਇੰਜਰੀ ਕੋਈ ਨਹੀਂ ਹੋਈ ਪਰ ਘਟਨਾ ਜ਼ਰੂਰ ਵਾਪਰੀ ਆ। ਜਿਹੜੀਆਂ ਬੰਦੂਕ ਦੇ ਨਾਲ ਮੌਤਾਂ ਹੋਈਆਂ ਆ ਇਸ ਸਾਲ ਤੱਕ ਉਹ 24 ਆ ਤੇ ਇਹ ਜਿਹੜਾ ਨੰਬਰ ਆ ਇਹ ਉਹੀ ਆ ਜਿਹੜਾ ਸੇਮ ਟਾਈਮ ਦੇ ਵਿੱਚ ਪਿਛਲੇ ਸਾਲ ਵੀ ਹੋਇਆ ਸੀ। ਲਾਸਟ ਈਅਰ ਜਿਹੜੀਆਂ 9 ਸੀਗੀਆਂ ਜਿਹੜੀਆਂ ਇਹਨਾਂ ਨੂੰ 2023 ਦੇ ਵਿੱਚ ਇੱਕ ਜਿਹੜੀ ਇਹ ਸਾਲ ਮੰਨਿਆ ਜਾ ਸਕਦਾ ਆ ਕਿ ਜਿਹੜੀਆਂ ਸ਼ੂਟਿੰਗਸ ਹੋਈਆਂ ਸੀ, ਜਿਹਦਾ ਕੰਪੈਰੀਜ਼ਨ ਕਰਦੇ ਹਾਂ ਕਿ 17 ਸ਼ੂਟਿੰਗਸ ਜਿਹੜੀਆਂ ਉਹ 2021 ਦੇ ਵਿੱਚ ਇਸ ਸਮੇਂ ਤੱਕ ਹੋ ਚੁੱਕੀਆਂ ਸੀ। ਜਦੋਂ ਕੰਪੈਰੀਜ਼ਨ ਕਰਦੇ ਹਾਂ 17 ਸ਼ੂਟਿੰਗ ਜਿਹੜੀਆਂ 2021 ਦੇ ਵਿੱਚ ਤੇ 21 ਜਿਹੜੀਆਂ 2020 ਦੇ ਵਿੱਚ ਹੋ ਚੁੱਕੀਆਂ ਸੀ। ਸੋ ਰਿਸੋਰਸਸ ਇੱਧਰਲੇ ਪਾਸੇ ਡਿਪਲੋਏ ਕੀਤੇ ਜਾ ਰਹੇ ਆ ਕਿਸੇ ਨਾ ਕਿਸੇ ਤਰੀਕੇ ਦੇ ਨਾਲ। Toronto ਪੁਲਿਸ ਜਿਹੜੀ ਆ ਉਹਦੇ ਉੱਤੇ ਕੰਮ ਕਰ ਰਹੀ ਆ ਔਰ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ 494 ਅਰੈਸਟ ਕੀਤੇ ਆ ਫਾਇਰ ਆਰਮ ਆਫੈਂਸ ਜਿਹੜੇ ਨੇ ਉਹਨਾਂ ਦੇ ਵਿੱਚ ਤੇ ਜਿਹੜੇ 2200 ਦੇ ਕਰੀਬ ਜਿਹੜੇ ਚਾਰਜਸ ਇਸ ਸਾਲ ਇਸ ਮਾਮਲੇ ਦੇ ਵਿੱਚ ਇਹਨਾਂ ਨੇ ਲਾਏ ਆ ਤੇ ਜਿਹੜੇ ਬਹੁਤ ਇਸ ਮਾਮਲੇ ਦੇ ਵਿੱਚ ਮਹੱਤਵਪੂਰਨ ਨੇ ਤੇ ਹੁਣ ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਘਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੇ ਇਨਸੀਡੈਂਟਸ ਨੇ ਇਸ ਮਾਮਲੇ ਦੇ ਵਿੱਚ ਜਿਹੜੇ ਆਫੀਸਰ ਨੇ ਉਹ ਰਿਸਪੌਂਡ ਕਰ ਰਹੇ ਆ ਇਹਦੇ ਉੱਤੇ ਕਿ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀਤਾ ਜਾਣਾ ਚਾਹੀਦਾ। ਬਹੁਤੇ ਜਿਹੜੇ ਹਥਿਆਰ ਨੇ ਉਹ ਅਮਰੀਕਾ ਵਾਲੇ ਪਾਸਿਓਂ ਆ ਰਹੇ ਆ। ਜਿਹੜੇ ਇਹਨਾਂ ਨੇ ਇੱਕ ਤਸਵੀਰ ਵੀ ਦਿਖਾਈ ਆ ਜਿਹੜੀ ਕਈ ਦਰਜਣਾ 363 ਕ੍ਰਾਈਮ ਗਨਸ ਜਿਹੜੀਆਂ ਸਟਰੀਟ ਦੇ ਉੱਤੋਂ ਲਈਆਂ ਗਈਆਂ Toronto ਪੁਲਿਸ ਦੁਆਰਾ ਜਿਹੜੀਆਂ ਇਸ ਸਾਲ ਦੇ ਵਿੱਚ ਉਹ ਦਿਖਾਈਆਂ ਗਈਆਂ। 85 ਤੋਂ 90% ਜਿਹੜੇ ਇਹ ਹਥਿਆਰ ਨੇ ਅਮਰੀਕਾ ਵਾਲੇ ਪਾਸਿਓਂ ਆ ਰਹੇ ਦੱਸੇ ਜਾ ਰਹੇ ਆ।
ਮੁੱਖ ਤੌਰ ਦੇ ਵਿੱਚ ਅਮਰੀਕਾ ਦੇ ਵਿੱਚ ਓਹਾਇਓ, ਫਲੋਰੀਡਾ, ਟੈਕਸਸ ਤੇ ਮਿਸ਼ੀਗਨ ਤੋਂ। ਇਹ ਵੀ ਉਹਨਾਂ ਨੇ ਜਿਹੜਾ ਦੱਸਿਆ ਹੈ ਕਿ ਜਿਹੜੀ ਐਕਟੀਵਿਟੀ ਇਸ ਵੇਲੇ ਕੀਤੀ ਜਾ ਰਹੀ ਹੈ ਇਹਨਾਂ ਨੂੰ ਰੋਕਣ ਦੇ ਲਈ, ਤੇ ਜਿਹੜੀ ਟੋ ਟਰੱਕ ਵਾਇਲੈਂਸ ਆ ਇੱਕ, ਇਹ ਵੀ ਬਹੁਤ ਵੱਧ ਰਹੀ ਜਿਹੜੀ ਇਸ ਵੇਲੇ ਸਮੱਸਿਆ ਆ। ਟੋ ਟਰੱਕ ਰਿਲੇਟਡ ਜਿਹੜੀ ਵਾਇਲੈਂਸ ਆ ਤੇ ਜਿਹੜੀਆਂ ਸ਼ੂਟਿੰਗਸ ਆ, ਜਿਹਦੇ ਵਿੱਚ ਕਾਫੀ ਜਿਹੜੇ ਯੰਗ ਲੋਕ ਇਨਵੋਲਵ ਨੇ, ਉਹ ਕਿਸੇ ਨਾ ਕਿਸੇ ਤਰ੍ਹਾਂ ਵੱਧ ਰਿਹਾ ਆ। ਗਨ ਵਾਇਲੈਂਸ ਦੇ ਵਿੱਚ ਉਹਦਾ ਸ਼ੇਅਰ ਵੱਧ ਰਿਹਾ। ਜਿਹੜਾ ਉਹ ਕਹਿੰਦੇ ਜਿਹੜੀ ਇੰਟੈਲੀਜੈਂਸ ਆ ਅਸੀਂ ਇਕੱਠੀ ਕਰ ਰਹੇ ਹਾਂ ਇਹ ਸਾਰੇ ਕੁਛ ਦੇ ਵਿੱਚ, ਉਹ ਤੋਂ ਪਤਾ ਲੱਗਿਆ ਕੁਛ ਜਿਹੜੇ ਬੜੇ ਮਤਲਬ ਰੁਝਾਨ ਖਤਰਨਾਕ ਨੇ ਇਸ ਮਾਮਲੇ ਦੇ ਵਿੱਚ ਜਿਹੜੇ ਸਾਹਮਣੇ ਆ ਰਹੇ ਆ। ਇਹ ਵੀ ਦੱਸਿਆ ਜਾ ਰਿਹਾ ਕਿ ਸ਼ਹਿਰ ਦੇ ਵਿੱਚ 24 ਟੋ ਟਰੱਕ ਰਿਲੇਟਡ ਸ਼ੂਟਿੰਗਸ ਹੋਈਆਂ ਜਾਂ ਜਿਹੜੇ ਡਿਸਚਾਰਜ ਹੋਏ ਆ, ਉਹਦੇ ਚ 12% ਜਿਹੜੇ ਗਨ ਇੰਸੀਡੈਂਟ ਆ ਸਿਟੀ ਵਾਈਡ ਇਸ ਸਾਲ ਹੋ ਚੁੱਕੇ ਆ। ਸੋ ਪਿਛਲੇ 6 ਮਹੀਨਿਆਂ ਦੇ ਵਿੱਚ Toronto ਤੇ ਗ੍ਰੇਟਰ Toronto ਏਰੀਆ ਦੇ ਵਿੱਚ ਜਿਹੜੀ ਕ੍ਰਿਮੀਨਲ ਐਕਟੀਵਿਟੀ ਆ ਉਹ ਵਧੀ ਆ ਤੇ ਉਹਦੇ ਵਿੱਚ ਕੁਛ ਨਾ ਕੁਛ ਕਾਰਵਾਈ ਕਰਨ ਦੀ ਲੋੜ ਆ। ਇਸ ਤਰ੍ਹਾਂ ਦੀ ਵਾਇਲੈਂਸ ਦੇ ਵਿੱਚ ਵਾਧਾ ਇੱਕ ਸੱਚਮੁੱਚ ਜਿਹੜੀ ਚਿੰਤਾ ਵਾਲੀ ਗੱਲ ਹੈ ਇਸ ਵੇਲੇ ਨਜ਼ਰ ਆ ਰਹੀ ਹੈ ਤੇ ਇਹਦੇ ਉੱਤੇ ਹੋਰ ਕਾਰਵਾਈ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲੂਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।